ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੈਗੀ ਹੈ ਜੀ 1 ਜੁਲਾਈ 2025, ਸਮਾਂ ਕੋਈ ਸ਼ਾਮ ਦੇ 5 ਕੁ ਵਜੇ ਦਾ ਜੀ। ਤੇ ਵੀਰ ਗੁਰਤੇਜ ਕੋਲ ਅੱਜ ਇੱਕ ਗਾਂ ਹੈ ਜੀ ਸ਼ੈੱਡ ਦੀ ਵਿਕਾਊ, ਤੇ ਉਹਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਗੁਰਤੇਜ ਵੀਰ ਜੀ, ਕੀ ਹਾਲ ਚਾਲ ਜੀ?
ਹਾਂਜੀ ਵੀਰ ਜੀ, ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ, ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਆਪਣੇ ਵੀਰ ਜੀ ਲੋਕੇਸ਼ਨ ਪਿੰਡ ਧਾਰੀਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹਾਂਜੀ, ਤਹਿਸੀਲ ਪੱਟੀ ਜੀ।
ਹਾਂਜੀ ਵੀਰ ਜੀ। ਜੇ ਕੋਈ ਹਾਂਜੀ ਵੀਰ ਜੀ, ਜੇ ਕੋਈ ਵੀਰ ਭੈਣ ਭਰਾ ਸ਼ੈੱਡ ਤੇ ਆਉਂਦਾ ਏ ਤੇ ਧਗਾਣੇ ਵਾਲੀ ਸਾਈਡ ਤੋਂ ਜਿਹੜਾ ਵਾ ਭੱਠੇ ਦੇ ਉੱਪਰ ਜਿਹੜਾ ਰਸਤਾ ਵਾ, ਸੂਏ ਦੇ ਨਾਲ ਹੀ ਆਪਣਾ ਸ਼ੈੱਡ ਪੈਂਦਾ ਵੀਰ ਜੀ।
ਤੇ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਪਿੰਡ ਜਾਣ ਦੀ ਲੋੜ ਨਹੀਂ, ਪਿੰਡ ਦੇ ਬਾਹਰ ਬਾਹਰ ਫਿਰਨੀ ਤੇ ਸ਼ੈੱਡ ਆਪਣੀ।
ਪਿੰਡ ਦੇ ਬਾਰ-ਬਾਰ ਫਿਰਨੀ ਤੇ ਸ਼ੈੱਡ ਹੈ ਜੀ। ਤੇ ਇੱਕ ਵੈੜ ਵਿਕਾਊ ਆ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਆਪਣੇ ਚਾਚਾ ਜੀ ਉਹਨਾਂ ਦਾ ਸ਼ੈੱਡ ਆ।
ਤੇ ਅੱਛਾ ਜੀ।
ਤੇ ਚਾਚਾ ਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਪੁੱਤ ਆਪਾਂ ਗਾਂ ਇੱਕ ਸੇਲ ਕਰਨੀ ਆ। ਆਪਣੇ ਤੁਹਾਨੂੰ ਪਤਾ ਕੱਲ੍ਹ ਹੀ ਵੀਡੀਓ ਦਾ ਸ਼ੂਟ ਪੈ ਗਿਆ ਸੀ।
ਹਾਂਜੀ ਹਾਂਜੀ,
ਤੇ ਆਪਣੇ ਚਾਚਾ ਜੀ ਉਹਨਾਂ ਦਾ ਫਾਰਮ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਦਈਏ ਡਿਟੇਲ ਆਪਾਂ ਫਿਰ।
ਹਾਂਜੀ ਵੀਰ ਜੀ, ਇਹ ਨਾ ਦੂਜਾ ਸੂਆ ਸੂਣ ਵਾਲੀ ਆ ਵੈੜ ਆਪਣੀ, ਕੋਈ 3-4 ਦਿਨ ਦਾ ਸਮਾਂ ਲੈਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਪਿਛਲੇ ਸੂਏ ਨੇ, ਆਹ ਵੇਖੋ ਫਾੜੀ ਵਾਲਾ ਚੱਡਾ ਵਾ, ਪਿਛਲੇ ਸੂਏ ਨੇ 22 ਲੀਟਰ ਦੁੱਧ ਦਿੱਤਾ ਵੀਰ ਜੀ।
ਆ ਪੂਛ ਚੁੱਕਿਓ ਜੀ ਮਾੜੀ।
ਹਾਂਜੀ ਵੀਰ ਜੀ,
ਲਓ ਜੀ, ਕਰੋ ਚੈੱਕ।
ਆਹ ਵੇਖੋ ਵੱਡੀ ਵੈੜ ਆ, ਵੇਖੋ ਕੱਦ ਵੇਖੋ ਮੇਰੇ ਹਾਈਟ ਦੇ ਬਰਾਬਰ, ਵੇਖੋ ਮੋਢੇ ਤੇ ਆਉਂਦੀ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਿੰਨਵਾਂ ਸੂਆ?
ਵੀਰ ਜੀ ਦੂਜਾ ਸੂਆ ਆਪਣੇ ਤੋਂ, ਆਪਣੀਆਂ ਆਪਦੀਆਂ ਸ਼ੈੱਡ ਦੀਆਂ ਵੱਛੀਆਂ ਵਾ ਤਿਆਰ ਹੋਈਆਂ।
ਠੀਕ ਹੈ ਜੀ। ਤੇ ਪਿਛਲੇ ਸੂਏ ਦਾ ਕੋਈ ਰਿਕਾਰਡ ਹੈਗਾ ਜੀ?
ਹਾਂਜੀ ਵੀਰ ਜੀ, 22 ਲੀਟਰ ਦੁੱਧ ਦਿੱਤਾ ਇਹਨੇ।
22 ਲੀਟਰ ਦੁੱਧ ਹੈ ਜੀ। ਚਲੋ ਜੀ, ਵਿਖਾ ਦਿਓ ਫਿਰ ਖੋਲ ਕੇ।
ਹਾਂਜੀ ਵੀਰ ਜੀ।
ਲਓ ਜੀ, ਕਰੋ ਚੈੱਕ। ਤੇ ਵੀਰ ਉਹਨਾਂ ਦੇ ਸ਼ੈੱਡ ਦੀ ਪਾਲੀ ਹੈ ਜੀ ਆਪਣੀ, HF ਦੇ ਵਿੱਚ।
ਆਹ ਵੇਖੋ ਵੀਰ, ਨਿੱਕੇ ਨਿੱਕੇ ਕੰਨ ਵੇਖੋ, HF ਦੇ ਵਿੱਚ ਆ। ਹਾਂਜੀ,
ਕਰੋ ਜੀ ਚੈੱਕ ਫੇਸ ਕੁਆਲਿਟੀ।
ਆਹ ਵੇਖੋ। ਬਾਕੀ ਵੀਰ ਜੀ ਇਹ ਥੱਲਿਓਂ ਬੰਦ ਹੀ ਹੈ, ਜਿੱਦਾਂ ਸੂੰਦਿਆਂ ਸੂੰਦਿਆਂ ਤੁਹਾਨੂੰ ਪਤਾ ਜਿਹੜੀਆਂ ਗਾਵਾਂ ਬਣ ਜਾਂਦੀਆਂ ਵਾ।
ਹਾਂਜੀ ਹਾਂਜੀ,
ਹਾਂਜੀ
ਠੀਕ ਹੈ ਜੀ। ਪੂਰੀ ਵੱਡੀ ਵੈੜ ਹੈ ਜੀ।
ਹਾਂਜੀ ਵੀਰ ਜੀ, ਮਿੱਠੀਆਂ ਵਾ ਵੇਖੋ।
ਲਓ ਜੀ, ਸੀਲ ਸਲੱਗ ਪੂਰੀ।
ਹਾਂਜੀ, ਆਹ ਵੇਖੋ ਫਾੜੀ ਵਾਲਾ ਚੱਡਾ ਵੀਰ ਜੀ।
ਹਾਂਜੀ।
ਹਾਂਜੀ
ਤੇ ਥਣ ਥੁਣ ਕਿਵੇਂ ਆ ਵੀਰ?
ਵੀਰ ਜੀ ਓਕੇ, ਥਣ ਥਣ ਚਵਾਈ ਚੁਈ ਸਾਰੀ ਬਰਾਬਰ ਓਕੇ ਆ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਲੈ ਕੇ ਆਓ ਜੀ ਇਹਨੂੰ।
ਇਹ ਵੀਰ ਜੀ ਮੈਂ ਜਦੋਂ ਚਵਾਈ ਇਹਨਾਂ ਦੀ, ਹਾਂਜੀ
ਵੀ ਲੰਮਾ ਤੋਰ ਦੀ ਇਹਨੂੰ ਮਾੜਾ ਜਿਹਾ, ਲੰਮਾ ਤੋਰੋ ਵੀਰ ਜੀ ਉਧਰ ਨੂੰ।
ਫੁੱਲ ਹਾਈਟ ਦੇ ਵਿੱਚ ਆ ਵੀਰ ਜੀ, ਵੱਡੀਆਂ ਵਾ ਤੇ ਆਉਣੇ ਵੀ ਛੋਟੇ ਹਾਥੀ ਜੇ ਕੱਲੀ ਆ।
ਫੁੱਲ ਫੁੱਲ। ਹਾਂਜੀ, ਰੋਕ ਲਿਓ ਜੀ ਇੱਥੇ। ਹਾਂਜੀ ਹਾਂਜੀ, ਪੂਰੀ ਪੂਰੀ ਕੇ ਫਾਰਮਿੰਗ ਫਾਰਮਿੰਗ।
ਹਾਂਜੀ ਵੀਰ ਜੀ, ਇਹ ਫਾਰਮਿੰਗ ਗਾਂ ਵਾ, ਕੋਈ ਘਰ ਦੀ ਨਹੀਂ ਗੀ, ਵੱਡੀ ਵੇ ਗਾਂ ਵਾ।
ਹਾਂਜੀ ਹਾਂਜੀ, ਲਓ ਜੀ, ਕਰੋ ਚੈੱਕ।
ਹਾਂਜੀ ਵੀਰ ਜੀ। ਬਾਕੀ ਵੀਰ ਜੀ ਦੁੱਧ ਜਿਹੜਾ ਐਤਕੀ 26-27 ਲੀਟਰ ਕਿਤੇ ਨਹੀਂ ਆ ਗਿਆ ਜਿੱਡੀ ਵਹਿੜ ਆ।
ਫੁੱਲ ਕੁਆਲਿਟੀ ਦੇ ਵਿੱਚ ਇਹ। ਅੱਛਾ ਜੀ।
ਹਾਂਜੀ ਵੀਰ ਜੀ, 22 ਲੀਟਰ ਦੁੱਧ ਦਿੱਤਾ ਇਹਨੇ।
ਪਿਛਲੇ ਸੂਏ ਕਿੰਨਾ ਸੀ ਇਹਦਾ? 22 ਲੀਟਰ ਪਿਛਲੇ ਸੂਏ ਦੁੱਧ ਸੀ।
ਹਾਂਜੀ
ਤੇ ਐਰਕੀ ਫਿਰ ਵਧੇਰੇ ਦਊਗੀ ਹਨਾ ਜੀ?
ਹਾਂਜੀ ਵੀਰ ਜੀ, 26-27 ਲੀਟਰ ਦੀ ਆਸ ਹੈ ਜਿਹੜੇ ਹਿਸਾਬ ਨਾਲ ਸੇਵਾ ਹੋਈ ਆ।
ਹਾਂਜੀ ਹਾਂਜੀ, ਪੂਰੀ ਪੂਰੀ, ਉਹ ਤੇ ਪਤਾ ਲੱਗਣ ਹੀ ਦਿਆ ਜੀ ਸੇਵਾ ਦਾ।
ਹਾਂਜੀ ਹਾਂਜੀ ਵੀਰ ਜੀ।
ਤੇ ਲਓ ਜੀ,
ਆਹ ਵੇਖੋ ਫਾੜੀ ਵਾਲਾ ਚੱਡਾ ਜੀ ਵੀਰ ਜੀ।
ਲਓ ਜੀ,
ਆਹ ਵੇਖੋ, ਇੱਧਰ ਦੇਖੋ, ਇੱਧਰ ਦੇਖੋ ਸੀਲੀਆਂ, ਇੱਧਰ ਦੇਖੋ, ਆਹ ਵੇਖੋ।
ਕਰੋ ਚੈੱਕ। ਪੂਰੀ ਪੂਰੀ ਕੇ ਐ ਸੀਲ ਸਲੱਗ ਜੇ। ਕਰਮਾਂ ਵਾਲੀ ਜਿੱਦਾਂ ਖਲੋਤੀ ਆ,
ਹਾਂਜੀ,
ਅੱਗੋਂ ਕਰਾ ਦਈਏ ਚੈੱਕਅਪ।
ਆਹ ਵੇਖੋ ਵੀਰ ਜੀ, ਇੱਧਰ ਦੇਖੋ ਵੀਰ ਜੀ, ਇਹੋ ਜਿਹੀਆਂ ਘਰ ਘਰ ਥੋੜੀ ਜੰਮਦੀਆਂ। ਆਹ ਵੇਖੋ ਫਾੜੀ ਵਾਲਾ ਚੱਡਾ, ਇਹ ਨਹੀਂ ਉੱਥੋਂ ਪਿੱਛੋਂ ਹੀ ਅੱਗੇ ਤੱਕ ਫਾੜੀ ਵਾਲਾ ਚੱਡਾ ਜੀ।
ਸਹੀ ਗੱਲ ਹੈ ਜੀ। ਅੱਗੇ ਵਾਲਾ ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਚੈੱਕ। ਬਾਕੀ ਇਹ ਪੀਸ ਵੀ ਨਾ ਕਿਤੇ ਕਿਤੇ ਕਦੀ ਕਦੀ ਮਿਲਦੇ ਆ ਜੀ, ਫੁੱਲ ਕੁਆਲਿਟੀ ਵਾਲੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਸਭ ਤੋਂ ਵੱਡੀ ਗੱਲ ਇਹ ਆ ਵੀਰ ਜੀ ਵੀ ਇਹਨਾਂ ਦੀ ਆਪਦੀ ਆ ਜੀ, ਆਪਦੀ ਪਾਲੀ ਆ ਜੀ ਸ਼ੈੱਡ ਦੀ।
ਹਾਂਜੀ ਹਾਂਜੀ ਵੀਰ ਜੀ, ਆਪਣੀਆਂ ਫਾਰਮ ਦੀਆਂ ਮੱਛੀਆਂ ਤਿਆਰ ਹੋਈਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਕਰੀ ਤੁਹਾਨੂੰ ਫੇਸ ਵਿਖਾਉਣਾ, ਛੋਟਾ ਜਿਹਾ ਫੇਸ ਆ, ਕੰਨ ਵੇਖੋ ਨਿੱਕੇ ਨਿੱਕੇ ਜੀ।
ਹਾਂਜੀ, ਵਿਖਾਓ ਜੀ ਫੇਸ। ਲਓ ਜੀ, ਫੇਸ ਕੁਆਲਿਟੀ ਵੀ ਕਰੋ ਚੈੱਕ।
ਹਾਂਜੀ, HF ਦੇ ਵਿੱਚ ਵੱਡੀਆਂ ਗਾਵਾਂ ਵਾਂ ਵੀਰ ਜੀ।
ਗੁਰਤੇਜ ਵੀਰ, ਫਿਰ ਤੋਂ ਇਹਦੀ ਡਿਟੇਲ ਇੱਕ ਵਾਰੀ ਸਾਂਝੀ ਕਰਦੀ।
ਇਹ ਵੀਰ ਜੀ ਦੂਜਾ ਸੂਆ ਸੂੰਦੀ ਆ ਜੀ ਵੈੜ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਕੋਈ 3-4 ਦਿਨ ਦਾ ਸਮਾਂ ਲੈਂਦੀ ਆ।
ਠੀਕ ਹੈ ਜੀ।
ਹਾਂਜੀ, ਤੇ ਪਿਛਲੇ ਸੂਏ ਨੇ 22 ਲੀਟਰ ਦੁੱਧ ਦਿੱਤਾ ਵੀਰ ਜੀ।
ਪਿਛਲੇ ਸੂਏ 22 ਲੀਟਰ ਦੁੱਧ ਦਿੱਤਾ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਕਰੀਏ ਜੀ ਆਪਾਂ ਫਿਰ ਰੇਟ ਦੀ ਗੱਲਬਾਤ।
ਹਾਂਜੀ ਵੀਰ ਜੀ।
ਇੱਕ ਤਰੀਕੇ ਰੱਬ ਨਾਲ ਵਿਖਾ ਹੀ ਦਈਏ। ਲਓ ਜੀ, ਕਰੋ ਚੈੱਕ। ਤੇ ਗੁਰਤੇਜ ਵੀਰ, ਫਿਰ ਦੱਸੋ ਜੀ ਰੇਟ ਦਾ।
ਵੀਰ ਜੀ, ਜਿੱਡੀ ਗਾਂ ਵਾ ਨਾ, ਤੇ ਤੁਹਾਨੂੰ ਪਤਾ ਵਾ, ਤੇ ਏਡੀ ਗਾਂ ਦਾ ਇੱਕ ਦਾ ਮੁੱਲ ਵੀ ਕਰ ਸਕਦੇ ਆਪਾਂ, ਪਰ ਆਪਾਂ ਨੂੰ ਇਹ ਆ ਵੀ ਕੋਈ ਆਪਣੇ ਵਰਗਾ ਭੈਣ ਭਰਾ ਵੀ ਖਰੀਦ ਕੇ ਤੇ ਜਿਹੜਾ ਵਾ ਦੁੱਧ ਦੀ ਚਵਾਈ ਕਰ ਸਕਦਾ ਵਾ।
ਹਾਂਜੀ ਹਾਂਜੀ, ਘਰੇਲੂ। ਹਾਂਜੀ, ਘਰੇਲੂ ਭਰਾ ਵੀ ਖਰੀਦ ਸਕਦਾ ਨਾ ਜੀ।
ਹਾਂਜੀ ਹਾਂਜੀ ਵੀਰ ਜੀ, ਤੇ ਜਿੰਨੇ ਹਾਂਜੀ ਹਾਂਜੀ ਵੀਰ ਜੀ, ਆਪਾਂ ਕੋਈ ਜ਼ਿਆਦਾ ਹੀ ਡਿਮਾਂਡ ਨਹੀਂ ਆਪਣੀ ਵੀਰ ਜੀ।
ਠੀਕ ਹੈ ਜੀ। ਹਾਂਜੀ
ਮੁੱਲ ਤੇ ਭਾਵੇਂ ਇਹਦਾ 95 ਕਰੀ ਜਾਈਏ, 90 ਦੀ ਦੇਵਾਂਗੇ।
ਹਾਂਜੀ, ਅੱਛਾ ਜੀ,
ਤੇ ਬਾਕੀ ਜੇ ਕੋਈ ਵੀਰ ਭੈਣ ਭਰਾ ਫੋਨ ਕਰੂਗਾ ਤਾਂ ਉਹਦਾ ਫੋਨ ਤੇ ਮਾਨਤਾਨ ਵੀ ਹੋਊਗਾ।
ਠੀਕ ਹੈ ਜੀ। 90,000 ਰੁਪਇਆ ਰੇਟ ਰੱਖਿਆ ਜੀ, ਤੇ ਬਾਕੀ ਬਣਦਾ ਮਾਨ ਤਾਨ।
ਹਾਂਜੀ, 90,000 ਰੁਪਏ ਰੇਟ ਬਣਦਾ ਮਾਨਤਾਨ ਵੀਰ ਜੀ ਫੁੱਲ ਕਰਾਂਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਗੁਰਤੇਜ ਵੀਰ, ਆਪਣਾ ਨੰਬਰ ਤੇ ਲੋਕੇਸ਼ਨ ਫਿਰ ਤੋਂ ਦੱਸ ਦਿਓ ਜੀ।
ਹਾਂਜੀ ਵੀਰ ਜੀ, ਆਪਣਾ ਲੋਕੇਸ਼ਨ ਪਿੰਡ ਧਾਰੀਵਾਲ, ਪਿੰਡ ਦੀ ਫਿਰਨੀ ਤੇ ਆਪਣਾ ਸ਼ੈੱਡ ਹੈ ਵੀਰ ਜੀ।
ਹਾਂਜੀ, ਅੱਛਾ ਜੀ।
ਹਾਂਜੀ ਵੀਰ ਜੀ, ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ।
ਲਓ ਜੀ, ਕਰੋ ਚੈੱਕ। ਹਾਂਜੀ, ਤਹਿਸੀਲ ਪੱਟੀ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਪੱਟੀ ਮੋੜ ਤੋਂ।
ਤੇ ਨੰਬਰ ਆਪਣਾ ਜੀ, ਨੰਬਰ, ਫੋਨ ਨੰਬਰ।
ਹਾਂਜੀ, ਨੰਬਰ ਆਪਣਾ ਵੀਰ ਜੀ 82685 11113 ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਇੱਕ ਵਾਰੀ ਕੋਈ ਵੀਰ ਭੈਣ ਭਰਾ ਫੋਨ ਲਾਵੇ, ਕਈ ਵਾਰ ਵੀਰ ਭੈਣ ਭਰਾ ਰੇਟ ਸੁਣ ਕੇ ਫੋਨ ਨਹੀਂ ਲਾਉਂਦੇ, ਫੋਨ ਲਾਵੇ ਪਤਾ ਨਹੀਂ ਹੁੰਦਾ ਵੀ ਕਿੱਥੇ ਦੇ ਦੇਣੀ ਆ।
ਹਾਂਜੀ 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 ਹਾਂਜੀ, ਇੱਕ ਵਾਰੀ ਹਾਂਜੀ ਰੇਟ ਦੀ ਜਾਣਕਾਰੀ ਲੈਣੀ ਚਾਹੀਦੀ, ਬਾਕੀ ਗੱਲਬਾਤ ਵੀ ਕਰਨੀ ਚਾਹੀਦੀ ਹੈ ਨਾ ਜੀ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਤੇ ਹੈਗਾ ਨਹੀਂ ਵੀਰ ਜੀ, ਆਪਾਂ ਜਿੰਨੇ ਕਹਿ ਤੇ ਆ, ਕੋਈ ਵੀਰ ਭੈਣ ਭਰਾ ਜਿੰਨੇ ਮਰਜ਼ੀ ਕਹਵੇ, ਇੱਕ ਵਾਰੀ ਕੀ ਪਤਾ ਹੁੰਦਾ ਕਿੱਥੇ ਦੇ ਦੇਣੀ ਆ।
ਹਾਂਜੀ ਹਾਂਜੀ,
ਵੱਡੀ ਗਾਂ ਵਾ, ਕੋਈ ਛੋਟੀ ਸਮਝ ਕੇ ਨਾ ਆਵੇ ਵੀਰ।
ਸਹੀ ਗੱਲ ਹੈ ਜੀ।
ਹਾਂਜੀ
ਬਾਕੀ ਹੈਗੀ ਸੀਲ ਛਲਾਗ ਹੈ ਪੂਰੀ, ਘਰ ਦੀ ਪਾਲੀ ਹੈ ਜੀ ਇੱਥੋਂ ਦੀ, ਹਨਾ ਜੀ।
ਹਾਂਜੀ ਹਾਂਜੀ ਵੀਰ ਜੀ, ਇੱਧਰ ਦੇਖੋ ਵੀਰ ਜੀ, ਇੱਧਰ ਦੇਖੋ।
ਥਣ ਥੁਣ ਪੂਰੇ ਹੋ ਕੇ ਹਨਾ ਜੀ।
ਓਕੇ ਵੀਰ ਜੀ, ਓਕੇ। ਆ ਵੇਖੋ, ਇੱਧਰ ਦੇਖੋ।
ਇੱਧਰ।
ਲਓ ਜੀ, ਕਰੋ ਚੈੱਕ।
ਇੱਧਰ ਦੇਖੋ ਵੀਰ ਜੀ, ਹੱਥੀ ਮੁੱਠੀ ਵਾਲਾ ਥਣ ਆ।
ਹਾਂਜੀ।
ਦੂਜੇ ਸੂਏ ਪਿਓਰ।
ਪਿਓਰ ਪਿਓਰ।
ਹਾਂਜੀ ਵੀਰ।
ਲਓ ਜੀ,
ਇਹ ਲਾਗੇ ਜਾ ਕੇ ਵੀਰ ਜੀ ਐ ਚੱਡਾ ਭਰ ਆਉਂਦੀ, ਚਾਚਾ ਜੀ ਹੁਣੀ ਕਹਿੰਦੇ ਪੂਰਾ ਚੱਡਾ ਬਣਾ ਆਉਂਦੀ ਆ।
ਪੂਰਾ ਪੂਰਾ ਬਣਾਉਣਾ ਹੀ ਆ ਜੀ, ਉਹ ਤੇ ਪਤਾ ਲੱਗਣ ਹੀ ਦਿਆ ਸਾਫ ਹੀ।
ਹਾਂਜੀ ਹਾਂਜੀ ਵੀਰ ਜੀ। ਬਾਕੀ ਵੀਰ ਜੀ ਸੇਵਾ ਦੇ ਸਿਰ ਤੇ ਆ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਨਾ ਚਾਚਾ ਜੀ ਉਹਨਾਂ ਦੇ ਬੰਦੇ ਬੁੰਦੇ ਇੱਕ ਦੋ ਚਲੇ ਚੁਲੇ ਗਏ ਪਿੰਡਾਂ ਨੂੰ, ਉਹ ਫਿਰ ਚਾਚਾ ਜੀ ਕਹਿੰਦੇ ਵੀ ਇੰਨੀ ਖੇਚਲ ਨਹੀਂ ਹੁੰਦੀ ਵੀ ਨਾਲ ਪੈਲੀ ਪੂਲੀ ਵੀ ਸਾਂਭਣੀ ਹੁੰਦੀ ਆ।
ਅੱਛਾ ਜੀ। ਹਾਂਜੀ।
ਤੇ ਚਾਚਾ ਜੀ ਦਾ ਬੇਟਾ ਵੀ ਬਾਹਰ ਆ, ਤੇ ਮੇਰਾ ਵੀ ਪੱਟੀ ਆ, ਜੇ ਮੈਂ ਨੇੜੇ ਹੋਵਾਂ ਤੇ ਮੈਂ ਹੱਥ ਪਲਤੀ ਪਾ ਦਾਂ ਚਾਚਾ ਜੀ ਨਾਲ ਦੇ।
ਅੱਛਾ ਜੀ।
ਤੇ ਉਹ ਫਿਰ ਮੈਨੂੰ ਚਾਚਾ ਜੀ ਕਹਿੰਦੇ ਪੁੱਤ ਇੱਕ ਗਾਂ ਆਪਾਂ ਘੱਟ ਕਰੀਏ।
ਹਾਂਜੀ।
ਤੇ ਮੈਂ ਚਾਚਾ ਜੀ ਮੈਂ ਆਇਆ ਨਾ, ਤੇ ਉਹ ਪਿੰਡ ਗਿਆ ਸੀ, ਤੇ ਮੈਨੂੰ ਕਹਿੰਦੇ ਪੁੱਤ ਜਾ ਕੇ ਤੇ ਵੀਡੀਓ ਬਣਵਾ ਦੇ।
ਅੱਛਾ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਵੀਰ ਜੀ, ਆਪਣੀ ਇੱਕ ਫਾਰਮ ਦੀਆਂ ਹੀ ਗਾਵਾਂ ਵਾ।
ਤੇ ਚਲ ਹਾਂਜੀ ਹਾਂਜੀ, ਫਾਰਮ ਦੀਆਂ ਜੀ।
ਹਾਂਜੀ ਵੀਰ ਜੀ, ਤੇ ਬਾਕੀ ਵੀਰ ਭੈਣ ਭਰਾ ਆਉਣ, ਫੋਨ ਕਰਨ, ਵੱਧ ਤੋਂ ਵੱਧ ਮਾਣ ਕਰਾਂਗੇ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਹੈ ਨਾ ਜੀ, ਜਿੱਦਾਂ ਮਰਜ਼ੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ
ਠੀਕ ਹੈ ਜੀ। ਤੇ ਦੋਸਤੋ, ਇਹੀ ਅੱਜ ਦਾ ਆਪਣਾ ਇੱਕ ਨਗ ਪਿੰਡ ਧਾਰੀਵਾਲ, ਬਾਹਰਲੀ ਵਾਰੀ ਆ ਸਾਈਡ ਤੇ ਵੀਰ ਦਾ ਫਾਰਮ ਹੈ ਜੀ।
ਹਾਂਜੀ ਵੀਰ ਜੀ।
ਤੇ ਕਰਨਾ ਤੁਸੀਂ ਗੁਰਤੇਜ ਵੀਰ ਨਾਲ ਕਨੈਕਟ ਹੈ ਜੀ, ਸਾਰੀ ਜਾਣਕਾਰੀ ਗੁਰਤੇਜ ਵੀਰ ਹੀ ਦਊਗਾ, ਹਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਕਰੋ ਵੀਰ ਨਾਲ ਜਲਦੀ ਜਲਦੀ ਸੰਪਰਕ, ਤੇ ਆਪਾਂ ਹੋਰ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਤੇ Thatha Dairy Farm ਦਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।